ਜ਼ਿਕਰ ਕਰਦੇ ਆਂ ਵਰਿੰਦਰ ਕੁਮਨ ਦਾ ਜਿਨ੍ਹਾਂ ਨੂੰ ਮੌਤ ਦਾ ਅਟੈਕ ਆਇਆ ਤੇ ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਮਸ਼ਹੂਰ ਬਾਡੀ ਬਿਲਡਰ ਵਰਿੰਦਰ ਕੁਮਨ ਜਿਹੜੇ ਇੱਕ ਬਹੁਤ ਛੋਟੀ ਜੀ ਮੋਡੇ ਦੀ ਸਰਜਰੀ ਕਰਾਉਣ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਗਏ ਸੀ ਪਰ ਉਹ ਐਸਾ ਆਪਰੇਸ਼ਨ ਥੀਏਟਰ ਚ ਗਏ ਕਿ ਉੱਥੋਂ ਵਾਪਸ ਹੀ ਨਹੀਂ ਆ ਪਏ ਉੱਥੋਂ ਬਾਹਰ ਹੀ ਨਹੀਂ ਨਿਕਲ ਪਾਏ ਔਰ ਖਬਰ ਆਈ ਵਰਿੰਦਰ ਕੁਮਨ ਦੀ ਮੌਤ ਦੀ ਜਦੋਂ ਆਪਰੇਸ਼ਨ ਚੱਲ ਰਿਹਾ ਸੀ ਉਸ ਵੇਲੇ ਕੁਝ ਐਸਾ ਹੋਇਆ ਕਿ ਵਰਿੰਦਰ ਕੁਮਨ ਨੂੰ ਦੋ ਹਾਰਟ ਅਟੈਕ ਆਏ ਤੇ ਵਰਿੰਦਰ ਕੁਮਨ ਦੀ ਜਾਨ ਚਲੀ ਗਈ ਅੱਜ ਦੁਪਹਿਰੇ ਚਲੰਦਰ ਦੇ ਵਿੱਚ ਉਹਨਾਂ ਦੇ ਜੱਦੀ ਪਿੰਡ ਚੋਰਾ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਜਿੱਥੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਰੱਖਿਆ ਗਿਆ ਦੇਰ ਰਾਤ ਉਹਨਾਂ ਦੀ ਮ੍ਰਿਤਕ ਦੇਹ ਲਿਆਂਦੀ ਗਈ ਸੀ ਉਹਨਾਂ ਦੇ ਜੱਦੀ ਘਰ 'ਚ ਕੱਲ ਸ਼ਾਮ ਦੀ ਇਹ ਘਟਨਾ ਹੈ 5 ਤੋਂ 6 ਵਜੇ ਦੇ ਦਰਮਿਆਨ ਦੀ ਜਿਸ ਵੇਲੇ ਵਰਿੰਦਰ ਦਾ ਆਪਰੇਸ਼ਨ ਹੋ ਰਿਹਾ ਸੀ ਔਰ ਉਸ ਆਪਰੇਸ਼ਨ ਦੇ ਦੌਰਾਨ ਇਹ ਉਹਨਾਂ ਨੂੰ ਦੋ ਹਾਰਟ ਅਟੈਕ ਆਏ ਤੇ ਉਹਨਾਂ ਦੀ ਮੌਤ ਹੋ ਗਈ ਹਾਲਾਂਕਿ ਪਰਿਵਾਰਿਕ ਮੈਂਬਰਾਂ ਨੇ ਉਹਨਾਂ ਦੇ ਜਾਣਕਾਰਾਂ ਨਹੀਂ ਸਕੇ ਸਬੰਧੀਆਂ ਨੇ ਹਸਪਤਾਲ ਪ੍ਰਸ਼ਾਸਨ ਤੇ ਸਵਾਲ ਵੀ ਚੱਕੇ ਔਰ ਕਿਹਾ ਕਿ ਘੱਟੋ ਘੱਟ ਉਹਨਾਂ ਨੂੰ ਕਲੀਅਰ ਪਿਕਚਰ ਦੱਸੀ ਜਾਵੇ ਕਿ ਆਖਿਰ ਉਹਨਾਂ ਦੇ ਪਰਿਵਾਰਿਕ ਮੈਂਬਰ ਨਾਲ ਹੋਇਆ ਕੀ ਐਸਾ ਆਪਰੇਸ਼ਨ ਥੀਏਟਰ ਚ ਕੀ ਹੋਇਆ ਕਿ ਉਹਨਾਂ ਦੀ ਮੌਤ ਹੀ ਹੋ ਗਈ ਸੋ ਪਰਿਵਾਰ ਦੇ ਕਈ ਸਾਰੇ ਸਵਾਲ ਨੇ ਪਰਿਵਾਰ ਨੇ ਹਸਪਤਾਲ ਪ੍ਰਸ਼ਾਸਨ ਤੇ ਸਵਾਲ ਚੱਕੇ ਨੇ ਉੱਥੇ ਕੱਲ ਕਾਫੀ ਹੰਗਾਮਾ ਵੀ ਕੀਤਾ ਗਿਆ ਪਰ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਮਿਲੀ ਨਾ ਹੀ ਫੋਰਟਿਸ ਵੱਲੋਂ ਕੋਈ ਆਫੀਸ਼ੀਅਲ ਸਟੇਟਮੈਂਟ ਦਿੱਤੀ ਗਈ ਹੈ ਕੋਈ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਵਰਿੰਦਰ ਘੁੰਮਣ ਦੀ ਮੌਤ ਨੂੰ ਲੈ ਕੇ ਹਜੇ ਤੱਕ ਫੋਰਟਿਸ ਨੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਸਿਰਫ ਪਰਿਵਾਰ ਦੇ ਜ਼ਰੀਏ ਇਹ ਜਾਣਕਾਰੀ ਆਈ ਕਿ ਉਹਨਾਂ ਨੂੰ ਜਿਸ ਵੇਲੇ ਆਪਰੇਸ਼ਨ ਚੱਲ ਰਿਹਾ ਸੀ ਆਪਰੇਸ਼ਨ ਥੀਏਟਰ ਚੋਂ ਅੰਦਰੋਂ ਫੋਨ ਆਇਆ ਕਿ ਉਹਨਾਂ ਦੀ ਹਾਲਤ ਵਿਗੜ ਗਈ ਹੈ ਔਰ ਉਸ ਤੋਂ ਕੁਝ ਧੇਰ ਬਾਅਦ ਖਬਰ ਆਈ ਕਿ ਉਹਨਾਂ ਦੀ ਮੌਤ ਹੋ ਗਈ ਹੈ ਦੋ ਹਾਰਟ ਅਟੈਕ ਵਰਿੰਦਰ ਘੁੰਮਣ ਨੂੰ ਆਏ ਮਸਲ ਦੀ ਇੰਜਰੀ ਸੀ ਔਰ ਇੱਕ ਛੋਟਾ ਜਿਹਾ ਮੋਡੇ ਦਾ ऑपरेशन ਕਰਾਉਣ ਗਏ ਸੀ ਕੱਲ ਦੀ ਅਪਾਇੰਟਮੈਂਟ ਲਈ ਹੋਈ ਸੀ ਕੱਲ ਹੀ ਪਹੁੰਚੇ ਸੀ ਔਰ ਕੱਲ ਹੀ ਵਾਪਸ ਵੀ ਆ ਜਾਣਾ ਸੀ ਸਰਜਰੀ ਤੋਂ ਬਾਅਦ ਪਰ ਉਹ ਵਾਪਸੀ ਹੋ ਹੀ ਨਹੀਂ ਪਾਈ ਤੇ ਅਖੀਰ ਉਹਨਾਂ ਦੀ ਮ੍ਰਿਤਕ ਦੇ ਘਰ ਪਹੁੰਚੇ ਤਰ ਜੀਵ ਸ਼ਰਮਾ ਸਾਡੇ ਸਹਾਇਕੀ ਜੁੜੇ ਹੋਏ ਨੇ ਜਲੰਧਰ ਤੋਂ ਉਹਨਾਂ ਦੇ ਪਿੰਡ ਤੋਂ ਰਾਜੀਵ ਐਸ ਵੇਲੇ ਕੀ ਹੁਣ ਸਥਿਤੀ ਹੈ ਅੰਤਿਮ ਸੰਸਕਾਰ ਨੂੰ ਲੈ ਕੇ ਕੀ ਤਿਆਰੀਆਂ ਨੇ ਔਰ ਕੀ ਅਪਡੇਟ ਹੈ ਆ ਬਿਲਕੁਲ ਲজিস্টਿਕ ਦੇ ਨਾਲ ਤੁਸੀਂ ਜਾਣਕਾਰੀ ਦਿੱਤੀ ਕਿ ਕੱਲ ਰਾਤ ਨੂੰ ਇਹ ਮੰਦਪਗੀ ਜਿਹੜੀ ਖਬਰ ਆਈ ਔਰ ਰਾਤ ਹੀ ਪਰਿਵਾਰ ਜੋ ਹੈ ਉਹਨਾਂ ਦੀ ਮ੍ਰਿਤਕ ਦੇ ਜਲੰਧਰ ਲੈ ਕੇ ਪਹੁੰਚਿਆ ਸੀ ਔਰ ਇਸ ਵੇਲੇ ਜਮਸ਼ੇਰ ਖਾਸ ਜੋ ਕਿ ਜਿੱਥੇ ਡੇਰੀ ਫਾਰਮ ਹੈ ਉਹਨਾਂ ਦਾ ਔਰ ਇੱਥੇ ਹੀ ਉੱਪਰ ਘਰ ਕਿਉਂਕਿ ਉਹਨਾਂ ਦੇ ਪਿਤਾ ਜਿਹੜੇ ਆ ਉਹ ਇੱਥੇ ਰਹਿ ਰਹੇ ਸੀ ਤਾਂ ਜਿਸ ਤਰ੍ਹਾਂ ਥੋੜੀ ਦੇਰ ਪਹਿਲਾਂ ਪ੍ਰਗਟ ਸਿੰਘ ਜਿਹੜੇ ਕਿ ਇਸ ਇਲਾਕੇ ਦੇ ਵਿਧਾਇਕ ਵੀ ਨੇ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਇੱਕ ਕੋਠੀ ਜਿਹੜੀ ਆ ਉਹ ਵਰਿੰਦਰ ਸਿੰਘ ਘੁੰਮਣ ਵੱਲੋਂ ਤਿਆਰ ਕੀਤੀ ਜਾ ਰਹੀ ਸੀ ਤਾਂ ਗੁਰਦਾਸਪੁਰ ਦੇ ਨਾਲ ਵੀ ਉਹਨਾਂ ਦਾ ਸਬੰਧ ਹੈ ਥੋੜੀ ਦੇਰ ਪਹਿਲਾਂ ਇੱਕ ਵਾਰ ਮੈਂ ਤਸਵੀਰਾਂ ਦਿਖਾ ਦਿਆਂ ਕਿ ਇਸ ਵੇਲੇ ਅਸੀਂ ਉਹਨਾਂ ਦੇ ਉਸੇ ਡੇਰੀ ਫਾਰਮ ਤੇ ਮੌਜੂਦ ਆਂ ਔਰ ਉੱਪਰ ਛੱਤ ਤੇ ਜਿੱਥੇ ਤੁਸੀਂ ਟੈਂਟ ਦੇਖ ਰਹੇ ਹੋ ਉੱਥੇ ਹੀ ਘਰ ਦੇ ਵਿੱਚ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਉਹ ਰੱਖੀ ਗਈ ਹੈ ਅੰਤਿਮ ਦਰਸ਼ਨਾਂ ਦੇ ਲਈ ਜੋ ਪਰਿਵਾਰ ਤੋਂ ਇਲਾਵਾ ਹੋਰ ਜਿਹੜੇ ਰਿਸ਼ਤੇਦਾਰ ਪਹੁੰਚ ਰਹੇ ਨੇ ਤਾਂ ਹਰ ਇੱਕ ਅੱਖ ਨਮ ਹੈ ਹਰ ਇੱਕ ਅੱਖ ਦੇ ਵਿੱਚ ਹੰਝੂ ਨੇ ਇੱਥੇ ਜਿਹੜੇ ਵਰਕਰ ਪਿਛਲੇ ਲਗਭਗ 20-25 ਸਾਲ ਤੋਂ ਕੰਮ ਕਰ ਰਹੇ ਨੇ ਉਹਨਾਂ ਦਾ ਵੀ ਇਹ ਕਹਿਣਾ ਹੈ ਕਿ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ ਵਰਿੰਦਰ ਸਿੰਘ ਘੁੰਮਣ ਦੀ ਜੋ ਦਿਹਾਂਤ ਹੈ ਉਹ ਹੋ ਚੁੱਕਿਆ ਹੈ ਔਰ ਕੱਲ ਅਸਵੇਰ ਵੇਲੇ 40 ਹਸਪਤਾਲ ਪਹੁੰਚਦਾ ਹੈ ਪਰਿਵਾਰ ਔਰ ਸ਼ਾਮ ਨੂੰ ਉੱਥੋਂ ਇਹ ਜਿਹੜੀ ਦੁਖਦਾਈ ਖਬਰ ਜਿਹੜੀ ਹੈ ਉਹ ਮਿਲਦੀ ਹੈ ਔਰ ਉਸ ਤੋਂ ਬਾਅਦ ਲਗਾਤਾਰ ਜਿੰਨੇ ਵੀ ਉਹਨਾਂ ਦੇ ਚਾਉਣ ਵਾਲੇ ਨੇ ਕਿਉਂਕਿ ਸੋਸ਼ਲ ਮੀਡੀਆ ਤੇ ਰਾਤ ਨੂੰ ਹੀ ਇਹ ਜਾਣਕਾਰੀ ਜਿਹੜੀ ਹੈ ਉਹ ਇੱਕਦਮ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋਈ ਕਿਉਂਕਿ ਕੱਲ ਪੂਰਾ ਦਿਨ ਰਾਜਵੀਰ ਜਵੰਦਾ ਦੇ ਨਾਲ ਜਿਹੜੀ ਜੁੜੀ ਜਾਣਕਾਰੀ ਲੋਕ ਲੈ ਰਹੇ ਸੀ ਇੱਕ ਇੱਕ ਜਾਣਕਾਰੀ ਕੱਲ ਦੁਪਹਿਰ ਵੇਲੇ ਉਹਨਾਂ ਦਾ ਅੰਤਿਮ ਕੀਤਾ ਜਾਂਦਾ ਔਰ ਸ਼ਾਮ ਨੂੰ ਇਹ ਮੰਦ ਭਾਗੀ ਖਬਰ ਜਿਹੜੀ ਹੈ ਉਹ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਪਏ ਲੋਕ ਹੋਣ ਬਾਲੀਵੁੱਡ ਦੇ ਨਾਲ ਜੁੜੇ ਹੋਣ ਜਾਂ ਫਿਰ ਬੋਡੀ ਬਿਲਡਿੰਗ ਦੇ ਨਾਲ ਜੁੜੇ ਲੋਕ ਹੋਣ ਤਾਂ ਉਹਨਾਂ ਸਾਰਿਆਂ ਨੂੰ ਇੱਕ ਬਹੁਤ ਵੱਡਾ ਸਦਮਾ ਇਸ ਖਬਰ ਨੇ ਦਿੱਤਾ ਤਾਂ ਥੋੜੀ ਦੇਰ ਪਹਿਲਾਂ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਪਹੁੰਚੇ ਸੀ ਗੁਰਦਾਸਪੁਰ ਤੋਂ ਤਾਂ ਉਹਨਾਂ ਦੱਸਿਆ ਕਿ ਗੁਰਦਾਸਪੁਰ ਤੋਂ ਜਲੰਧਰ ਆ ਕੇ ਉਹਨਾਂ ਦੇ ਪਿਤਾ ਨੇ ਇਹ ਪੂਰੀ ਜਿਹੜਾ ਸੈਟਅਪ ਪੂਰਾ ਜਿਹੜਾ ਡੇਰੀ ਫਾਰਮਿੰਗ ਦਾ ਕੰਮ ਹੈ ਉਹ ਸ਼ੁਰੂ ਕੀਤਾ ਸੀ ਔਰ ਪੁਲਿਸ ਦੇ ਵਿੱਚ ਸੀ ਉਹਨਾਂ ਦੇ ਪਿਤਾ ਤਾਂ ਗੁਰਦਾਸਪੁਰ ਵਾਸਤੇ ਵੀ ਇੱਕ ਬੜੀ ਵੱਡੀ ਮਾਣ ਦੀ ਗੱਲ ਸੀ ਕਿ ਇੰਨਾ ਵੱਡਾ ਮੁਕਾਮ ਜਿਹੜਾ ਹੈ ਉੱਥੇ ਉੱਥੋਂ ਦਾ ਜਿਹੜਾ ਜੰਪਲ ਨੌਜਵਾਨ ਹੈ ਉਸਨੇ ਹਾਸਲ ਕੀਤਾ ਪਰ ਕਿਉਂਕਿ ਇੱਕ ਰੋਲ ਮਾਡਲ ਸੀ ਨੌਜਵਾਨਾਂ ਦੇ ਲਈ ਉਹ ਤਾਂ ਲੋਕ ਬੜੇ ਵੱਡੇ ਪੱਦਰ ਤੇ ਉਹਨਾਂ ਦੇ ਨਾਲ ਜੁੜੇ ਹੋਏ ਸੀ ਹਾਲਾਂਕਿ ਥੋੜੇ ਦੇਰ ਪਹਿਲਾਂ ਉਹਨਾਂ ਵੱਲੋਂ ਇੱਕ ਇਹ ਵੀ ਇਸ਼ਾਰਾ ਜ਼ਾਹਿਰ ਕੀਤੀ ਗਈ ਸੀ ਕਿ ਉਹ ਸਿਆਸਤ ਦੇ ਵਿੱਚ ਹੁਣ ਐਂਟਰੀ ਕਰਨਗੇ ਪਰ ਕੁਦਰਤ ਨੂੰ ਜਾਂ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ ਔਰ ਕੱਲ ਇੱਕ ਛੋਟੀ ਜਿਹੀ ਜਿਹੜੀ ਸਰਜਰੀ ਹੈ ਉਹ ਕਰਵਾਉਣ ਦੇ ਲਈ ਉਹ ਅੰਮ੍ਰਿਤਸਰ ਦੇ ਫਾਟਰੀਜ਼ ਹਸਪਤਾਲ ਜਾਂਦੇ ਨੇ ਔਰ ਉੱਥੋਂ ਹੀ ਸ਼ਾਮ ਨੂੰ ਇਹ ਜਿਹੜੀ ਬੰਦਪਾਗੀ ਖਬਰ ਹੈ ਉਹ ਮਿਲਦੀ ਹੈ ਤਾਂ 3 ਵਜੇ ਇਸੇ ਜੋ ਇਲਾਕੇ ਦੇ ਵਿੱਚ ਸ਼ਮਸ਼ਾਨ ਘਾਟ ਹੈ ਉੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ ਅੰਤਿਮ ਯਾਤਰਾ ਦੇ ਵਿੱਚ ਉਹਨਾਂ ਨੂੰ ਚਾਉਣ ਵਾਲੇ ਉਹਨਾਂ ਦੇ ਰਿਸ਼ਤੇਦਾਰ ਉਹ ਸ਼ਾਮਲ ਹੋਣਗੇ ਔਰ ਇਸ ਵੇਲੇ ਪਰਿਵਾਰ ਦੇ ਨਾਲ ਦੁੱਖ ਚੰਨ ਸਾਂਝਾ ਕਰਨ ਦੇ ਲਈ ਵੀ ਬਹੁਤ ਵੱਡੀ ਤਦਾਦ ਦੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ ਉਹ ਪਹੁੰਚ ਰਹੇ ਨੇ ਤਾਂ ਪ੍ਰਗਟ ਸਿੰਘ ਜਿਹੜੇ ਕਿ ਇਸ ਇਲਾਕੇ ਦੇ ਵਿਧਾਇਕ ਵੀ ਨਹੀਂ ਔਰ ਨਾਲ ਨਾਲ ਦੀ ਨਾਲ ਉਹਨਾਂ ਦਾ ਕਹਿਣਾ ਕਿ ਇਸ ਪਰਿਵਾਰ ਦੇ ਨਾਲ ਉਹਨਾਂ ਦਾ ਕਾਫੀ ਪਿਆਰ ਸੀ ਨੇੜਤਾ ਸੀ ਔਰ ਹਰ ਕੋਈ ਅ ਇਸ ਵੇਲੇ ਇਸ ਖਬਰ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਇੱਕ ਸਦਮੇ ਦੇ ਵਿੱਚ ਹੈ ਕਿ ਇੱਕ ਇੰਨਾ ਉੱਚਾ ਲੰਮਾ ਗੱਬਰੂ ਨੌਜਵਾਨ ਜੋ ਕਿ ਆਪਣੀਆਂ ਜਿਹੜੀ ਬੋਡੀ ਬਿਲਡਿੰਗ ਨੂੰ ਲੈ ਕੇ ਅਕਸਰ ਚਰਚਾ ਦੇ ਵਿੱਚ ਰਹਿੰਦਾ ਸੀ ਤਾਂ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਾ ਹੈ ਇਸ ਗੱਲ ਦਾ ਹਾਲੇ ਕਿਸੇ ਨੂੰ ਯਕੀਨ ਨਹੀਂ ਹੋ ਰਿਹਾ ਪਰ ਕੁਦਰਤ ਦਾ ਭਾਣਾ ਜੋ ਹੈ ਉਹ ਮੰਨਣਾ ਪੈਂਦਾ ਹੈ ਔਰ 3 ਵਜੇ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੈ ਉਹ ਕੀਤਾ ਜਾਏਗਾ ਔਰ ਉਹਨਾਂ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਫਿਲਹਾਲ ਇਸੇ ਘਰ ਦੇ ਵਿੱਚ ਰੱਖੀ ਗਈ ਹੈ ਜਿੱਥੇ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਨੂੰ ਚਾਉਣ ਵਾਲੇ ਜੋ ਹੈ ਉਹਦਾ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਇਸ ਘਰ ਦੇ ਵਿੱਚ ਪਹੁੰਚ ਰਹੇ ਨੇ ਤੇ ਰਜੀਵ ਪੋਸਟਮਾਰਟਮ ਨੂੰ ਲੈ ਕੇ ਕੋਈ ਸਪਸ਼ਟਤਾ ਹੋਈ ਅਤੇ ਕੋਈ ਇਸ ਤਰੀਕੇ ਦੇ ਨਾਲ ਕਿਉਂਕਿ ਅੰਤਿਮ ਸੰਸਕਾਰ ਦੀ ਹੀ ਜਾਣਕਾਰੀ ਜਿਹੜੀ ਹੈ ਪਰਿਵਾਰ ਵੱਲੋਂ ਦਿੱਤੀ ਗਈ ਹੈ ਪੋਸਟਮਾਰਟਮ ਦਾ ਕਿਸੇ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋ ਰਿਹਾ ਕਿਉਂਕਿ ਜੇਕਰ ਬਾਡੀ ਦੀ ਗੱਲ ਕਰੀਏ ਜੋ ਜਾਣਕਾਰੀ ਮਿਲੀ ਹੈ ਕਿ ਉਹਨਾਂ ਦੀ ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕਰ ਰਹੇ ਸੀ ਕਿ ਬਾਡੀ ਜਿਹੜੀ ਉਹ ਨੀਲੀ ਪੈਣੀ ਸ਼ੁਰੂ ਹੋ ਚੁੱਕੀ ਸੀ ਤਾਂ ਇਸ ਕਰਕੇ ਪਰਿਵਾਰ ਦੀ ਇਹ ਕੋਸ਼ਿਸ਼ ਹੈ ਕਿ ਜਲਦ ਤੋਂ ਜਲਦ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਹੈ ਉਹ ਕੀਤਾ ਜਾਏਗਾ ਬਾਕੀ ਕਾਰਵਾਈ ਕਿਸ ਤਰੀਕੇ ਦੇ ਨਾਲ ਕਰਨੀ ਹੈ ਹਸਪੀਟਲ ਵਾਲਿਆਂ ਦੇ ਨਾਲ ਉਹਨਾਂ ਦੀ ਕੀ ਗੱਲਬਾਤ ਹੋਈ ਉਸ ਬਾਰੇ ਕੋਈ ਵੀ ਜਾਣਕਾਰੀ ਪਰਿਵਾਰ ਵੱਲੋਂ ਸਾਂਝੀ ਨਹੀਂ ਕੀਤੀ ਜਾਰੀ ਪਰ ਇੱਕ ਖਦਸ਼ਾ ਜ਼ਰੂਰ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਹਸਪੀਟਲ ਦੀ ਅਣਗਹਿਲੀ ਕਰਕੇ ਡਾਕਟਰਾਂ ਦੀ ਲਾਪਰਵਾਹੀ ਕਰਕੇ ਅੱਜ ਉਹਨਾਂ ਦੇ ਪਰਿਵਾਰ ਦਾ ਜੋ ਜੀ ਹੈ ਔਰ ਇੱਕ ਵੱਡਾ ਚਿਹਰਾ ਸੀ ਚਾਹੇ ਅਸੀਂ ਪੰਜਾਬ ਦੇ ਲਿਹਾਜ਼ ਦੇ ਨਾਲ ਗੱਲ ਕਰੀਏ ਔਰ ਜੇਕਰ ਬਾਡੀ ਬਿਲਡਿੰਗ ਦੀ ਦੁਨੀਆ ਦੇ ਵਿੱਚ ਕਰੀਏ ਤਾਂ ਇੰਟਰਨੈਸ਼ਨਲ ਲੈਵਲ ਦੀ ਪਰਸਨੈਲਿਟੀ ਸੀ ਜੋ ਅੱਜ ਹੁਣ ਉਸ ਦੇ ਵਿੱਚ ਗਲਤੀ ਕਿਸ ਦੀ ਹੈ ਇਹ ਤਾਂ ਜਾਂਚ ਦਾ ਵਿਸ਼ਾ ਹੈ ਪਰ ਪਰਿਵਾਰ ਵੱਲੋਂ ਹੁਣ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਨਿਭਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ 3 ਵਜੇ ਦੇ ਕਰੀਬ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਜਾਏਗਾ ਜੀ ਠੀਕ ਹੈ ਧੰਨਵਾਦ ਅਜੀਬ ਸ਼ੁਕਰੀਆ ਇਸ ਪੂਰੀ ਜਾਣਕਾਰੀ ਦੇ ਲਈ ਤਾਂ ਇਸ ਵੇਲੇ ਪਰਿਵਾਰ ਦੇ ਵਿੱਚ ਗਮ ਦਾ ਮਾਹੌਲ ਹੈ ਪਰਿਵਾਰਿਕ ਮੈਂਬਰ ਕੋਈ ਕਿਸੇ ਕਿਸੇ ਤਰ੍ਹਾਂ ਦੀ ਗੱਲਬਾਤ ਵੀ ਨਹੀਂ ਕਰ ਰਹੇ ਸਿਰਫ ਇਹ ਜਾਣਕਾਰੀ ਹੈ ਕਿ 3 ਵਜੇ ਵਰਿੰਦਰ ਘੁੰਮਣ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ ਉਹਨਾਂ ਦਾ ਜੱਦੀ ਪਿੰਡ ਜਮਸ਼ੀਰ ਖਾਸ ਜਿੱਥੋਂ ਸਾਡੇ ਸਹਿਯੋਗੀ ਰਜੀਵ ਸ਼ਰਮਾ ਲਾਈਵ ਤਸਵੀਰਾਂ ਦਿਖਾ ਰਹੇ ਸੀ ਜਾਣਕਾਰੀ ਸਾਂਝੀ ਕਰ ਰਹੇ ਸੀ ਪਰਿਵਾਰ ਦੇ ਵਿੱਚ ਗਮ ਦਾ ਮਾਹੌਲ ਹੈ ਉਹਨਾਂ ਦੇ ਰਿਸ਼ਤੇਦਾਰ ਸਕੇ ਸੰਬੰਧੀ ਯਾਰ ਮਿੱਤਰ ਹੋਰ ਪਿੰਡ ਵਾਸੀ ਨੇੜੇ ਦੇ ਉਹ ਸਾਰੇ ਉੱਥੇ ਉਹਨਾਂ ਦੇ ਪਰਿਵਾਰ ਦੇ ਨਾਲ ਮੌਜੂਦ ਨੇ ਇਸ ਦੁੱਖ ਦੀ ਖੜੀ ਦੇ ਵਿੱਚ ਕੁਝ ਜਿਹੜੇ ਸਿਆਸੀ ਆਗੂ ਨੇ ਉਹ ਵੀ ਪਹੁੰਚ ਰਹੇ ਨੇ ਪ੍ਰਗਟ ਸਿੰਘ ਜਿਹੜੇ ਕਾਂਗਰਸ ਦੇ ਵਿਧਾਇਕ ਨੇ ਕਿਉਂਕਿ ਉਹਨਾਂ ਦਾ ਹਲਕਾ ਵੀ ਪੈਂਦਾ ਇਸ ਕਰਕੇ ਉਹਨਾਂ ਦੀ ਵੈਸੇ ਵੀ ਕਾਫੀ ਨੇੜਤਾ ਸੀ ਕਮਨ ਪਰਿਵਾਰ ਦੇ ਨਾਲ ਤਾਂ ਇਸ ਕਰਕੇ ਪ੍ਰਗਟ ਸਿੰਘ ਵੀ ਉਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋਏ ਨੇ ਤਾਂ ਸਾਡੇ ਨਾਲ ਡਾਕਟਰ ਹਰਿੰਦਰ ਸਿੰਘ 베ਦੀ ਜੁੜੇ ਨੇ ਹਾਰਟ ਸਰਜਨ ਨੇ ਐ ਡਾਕਟਰ 베ਦੀ ਤੋਂ ਜਾਣਦੇ ਆ ਕਿ ਐਸੇ ਕੇਸਸ ਦੇ ਵਿੱਚ ਕੀ ਕੀ ਕੁਛ ਜਿਹੜੀਆਂ ਵਜ੍ਹਾ ਨੇ ਉਹ ਰਹਿੰਦੀਆਂ ਨੇ ਜਾਂ ਕਿਉਂ ਇਹ ਜਿਹੜੇ ਮਾਮਲੇ ਨੇ ਅੱਜਕੱਲ ਵੱਧਦੇ ਜਾ ਰਹੇ ਨੇ ਅਕਸਰ ਅਸੀਂ ਸੁਣਦੇ ਆ ਕਿ ਨੌਜਵਾਨਾਂ ਨੂੰ ਹਾਰਟ ਅਟੈਕ ਹੋ ਰਹੇ ਨੇ ਜਿੰਮ ਦੇ ਵਿੱਚ ਜਿਹੜੇ ਖਾਸ ਕਰਕੇ ਨੌਜਵਾਨ ਕਸਰਤ ਕਰਦੇ ਨੇ ਉਹਨਾਂ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਥਾਵਾਂ ਤੇ ਹਾਦਸੇ ਵਾਪਰੇ ਨੇ ਜਿਨ੍ਹਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਡਾਕਟਰ 베ਦੀ ਬਹੁਤ ਬਹੁਤ ਸਵਾਗਤ ਹੈ న్యూਸ 18 ਪੰਜਾਬ ਤੇ ਤੁਸੀਂ ਸਮਾਂ ਕੱਢਿਆ ਜੁੜੇ ਕਿਉਂਕਿ ਇਸ ਵੇਲੇ ਮੁੱਦਾ ਬੜਾ ਇੰਪੋਰਟੈਂਟ ਹੈ ਅਕਸਰ ਜਦੋਂ ਕੋਈ ਐਸੀ ਘਟਨਾ ਸਾਡੇ ਸਾਹਮਣੇ ਹੁੰਦੀ ਹੈ ਫਿਰ ਅਸੀਂ ਉਸ ਦਾ ਜ਼ਿਕਰ ਕਰਦੇ ਹਾਂ ਫਿਰ ਤਾਂ ਮੈਂ ਵਰਿੰਦਰ ਤੋਂ ਸ਼ੁਰੂਆਤ ਕਰੂੰਗਾ ਕਿ ਇਸ ਪੂਰੇ ਕੇਸ ਨੂੰ ਤੁਸੀਂ ਕਿਸ ਲਿਹਾਜ ਨਾਲ ਦੇਖ ਰਹੇ ਹੋ ਕਿਉਂਕਿ ਆਮ ਤੌਰ ਤੇ ਇਹ ਮੰਨਿਆ ਜਾਂਦਾ ਹੈ ਡਾਕਟਰ ਸਾਹਿਬ ਕਿ ਜੇ ਕੋਈ ਬੰਦਾ ਚੰਗਾ ਫਿੱਟ ਹੈ ਚੰਗਾ ਹੱਟਾ-ਕਟਾ ਹੈ ਤੰਦਰੁਸਤ ਹੈ ਤਾਂ ਉਸ ਨੂੰ ਤੇ ਕੋਈ ਪ੍ਰੋਬਲਮ ਹੋ ਹੀ ਨਹੀਂ ਸਕਦੀ ਆਮ ਤੌਰ ਤੇ ਇਹ ਧਾਰਨਾ ਹੁੰਦੀ ਹੈ ਪਰ ਕਿਉਂਕਿ ਡਾਕਟਰੀ ਭਾਸ਼ਾ ਦੇ ਵਿੱਚ ਅਸੀਂ ਉਸ ਤਰੀਕੇ ਨਾਲ ਨਹੀਂ ਸਮਝ ਸਕਦੇ ਜਾਂ ਨਹੀਂ ਦੇਖ ਸਕਦੇ ਤੁਸੀਂ ਜ਼ਿਆਦਾ ਬਿਹਤਰ ਉਸਤੇ ਰੋਸ਼ਨੀ ਪਾ ਸਕਦੇ ਹੋ ਕਿ ਐਸਾ ਕੀ ਵਾਪਰਿਆ ਹੋਣਾ ਜਾਂ ਐਸੀ ਕੀ ਗੱਲ ਹੋਈ ਕਿ ਐਡਾ ਹੱਟਾ ਕੱਟਾ ਜਵਾਨ ਅਚਾਨਕ ਉਸ ਨੂੰ ਦੋ ਹਾਰਟ ਅਟੈਕ ਹੋ ਗਏ ਹਾਂ ਜੀ ਸਤਿ ਸ਼੍ਰੀ ਅਕਾਲ ਵਿਜੇਪਾਲ ਜੀ ਬਹੁਤ ਸਾਨੂੰ ਦੁੱਖ ਹੋਇਆ ਕਿ ਇਹਨਾਂ ਸਾਡਾ ਪੰਜਾਬ ਦਾ ਸ਼ੇਰ ਵਰਗਾ ਬੰਦਾ ਅੱਜ ਉਹਦੀ ਮੌਤ ਹੋ ਗਈ ਜੀ ਨਾਓ ਇਹਦਾ ਦੇਖੋ ਐਕਚੁਅਲ ਮਿਸਟਰ ਬਰਿੰਦਰ ਦਾ ਕਿਉ ਹੋਇਆ ਇਹਦਾ ਕਿਸੇ ਨੂੰ ਵੀ ਹਾਲੇ ਪਤਾ ਨਹੀਂ ਹੈ ਮੈਂ ਤੇ ਬਿਲਕੁਲ ਅਨਜਾਨ ਹੈ ਕਿ ਕਿਉ ਮੌਤ ਹੋਈ ਪਰ ਇਸ ਤੁਹਾਡੇ ਮਾਧਿਅਮ ਦੇ ਥਰੂ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਇਹ ਵੈਲ नोन ਫੈਕਟ ਹੈ ਇਹ ਸਾਰਿਆਂ ਨੂੰ ਪਤਾ ਹੈ ਸਾਨੂੰ ਕਈ ਸਾਲਾਂ ਤੋਂ ਕਿ ਜਿਹੜੇ ਮੇਲ ਬੋਡੀ ਬਿਲਡਰਸ ਹੁੰਦੇ ਐ ਐਥਲੀਟ ਹੁੰਦੇ ਐ ਇਹਨਾਂ ਚ ਹਾਰਟ ਟੈਕ ਦਾ ਇਨਫਲੂਐਂਸ 5 ਗੁਣਾ ਜ਼ਿਆਦਾ ਹੁੰਦਾ ਹੈ ਜੀ ਇਹਦੇ ਚ ਮਈ 2025 ਜਾ ਯੂਰੋਪੀਅਨ ਹਾਰਟ ਡਾਇਗਨੋਸਟਿਕ ਰਿਸਰਚ ਪੇਪਰ ਵੀ ਪਬਲਿਸ਼ ਹੋਇਆ ਹੈ ਤੇ ਅਸੀਂ ਵੀ ਜਿਹੜੇ ਹਾਰਟ ਦੇ ਬਿਮਾਰੀਆਂ ਦੇ ਇਲਾਜ ਨਾਲ ਜੁੜੇ ਹੋਏ ਆ ਸਾਨੂੰ ਵੀ ਪਤਾ ਹੈ ਕਿ ਵੀ ਜੋ ਵੀ ਮੇਲ ਬੋਡੀ ਬਿਲਡਰ ਹੁੰਦੇ ਆ ਉਹਨਾਂ ਚ ਰਿਸਕ ਜ਼ਿਆਦਾ ਹੈ ਨਾਉ ਇਹ ਬੜਾ ਅਚੰਬੇ ਵਾਲੀ ਚੀਜ਼ ਹੈ ਕਿ ਜਿਹੜਾ ਬੰਦਾ ਦੇਖਣ ਚ ਇੰਨਾ ਮਜ਼ਬੂਤ ਹੈ ਉਹਦਾ ਹਾਰਟ ਅਟੈਕ ਕਿਉਂ ਹੋਇਆ ਤੇ ਇਹਦੇ 4-5 ਕਾਰਨ ਨੇ ਨੰਬਰ 1 ਅਗੇਨ ਮੈਂ ਕਹਾਂਗਾ ਕਿ ਮੈਨੂੰ ਨਹੀਂ ਪਤਾ ਕਿ ਮਿਸਟਰ ਬਰਿੰਦਰ ਜੀ ਦਾ ਕੀ ਕਾਰਨ ਮੌਤ ਦਾ ਕਾਰਨ ਸੀ ਬਟ ਜਨਰਲੀ ਇਹ ਪਬਲਿਸ਼ ਹੈ ਕਿਤ ਨੰਬਰ 1 ਆਇਆ ਕਿ ਇਹ ਕਈ ਲੋਕੀ ਇਹਨਾਂ ਚੋਂ ਐਨਬੋਲਿਕ ਸਟੈਰੋਇਡਸ ਜਾਂ ਐਨਹਾਂਸਿੰਗ ਡਰਗਸ ਲੈਂਦੇ ਆ ਠੀਕ ਹੈ ਇਵਨ ਇਹ ਦੱਸੋ ਇੰਟਰਨੈਸ਼ਨਲੀ ਨੋਨ ਯਾਨੀ ਕਿ ਮੇਰੇ ਪੰਜਾਬ ਚ ਆ ਜਾਂ ਮੇਰੇ ਇੰਡੀਆ ਚ ਆ ਹਰ ਜਗ੍ਹਾ ਤੇ ਹਾਂਜੀ ਹਾਂਜੀ ਐਂਡ ਇਫ ਯੂ نو ਮਿਸਟਰ ਲਾਂਸ ਐਮਸਟਰਾਂਗ ਜਿਹੜਾ ਪੰਜ ਵਾਰੀ ਸਾਈਕਲਿੰਗ ਚੈਂਪੀਅਨ ਸੀਗਾ ਉਹਨੇ ਵੀ ਬਾਅਦ ਚ ਪੰਜ ਸਾਲ ਦੇ ਬਾਅਦ ਦੱਸਿਆ ਕਿ ਮੈਂ ਡਰਗਸ ਲੈਂਦਾ ਸੀ ਸੋ ਨੰਬਰ 1 ਇਜ਼ ਡਰਗਸ ਇਹ ਡਰਗਸ ਨਾਲ ਹਾਰਟ ਅਟੈਕ ਦਾ ਇਨਸੂਲੈਂਸ ਵੱਧ ਜਾਂਦਾ ਹੈ ਹਾਂ ਨੰਬਰ 2 ਐ ਸਿਵियर ਐਕਸਰਸਾਈਜ਼ ਦ ਬੋਥ ਸਿਵियर ਮਤਲਬ ਇੰਟੈਂਸ ਕਹਿੰਦੇ ਜੀ ਉਹ ਇੰਟੈਂਸ ਐਕਸਰਸਾਈਜ਼ ਜਿਹੜਾ ਕਰੇਗਾ ਉਹਦੇ ਹਾਰਟ ਤੇ ਸਡਨ ਸਟ੍ਰੈਸ ਪੈਦਾ ਏ ਠੀਕ ਐ ਐਂਡ ਇਹਦੇ ਨਾਲ ਹਾਰਟ ਦੀ ਇੱਕ ਬਿਮਾਰੀ ਹੁੰਦੀ ਏ ਜਿਹਨੂੰ ਕਹਿੰਦੇ ਕਾਰਡੀਓ ਮਾਇਓਪੈਥੀ ਜੀ ਐਂਡ ਇਸ ਕਾਰਡੀਓ ਮਾਇਓਪੈਥੀ ਕਾਰਨ ਹੋ ਜਾਏ ਉਹਦੇ ਨਾਲ ਸਡਨ ਕਾਰਡੀਕ ਡੈਥ ਮਤਲਬ ਅਚਾਨਕ ਹੀ ਬੰਦੇ ਦੀ ਮੌਤ ਹੋ ਸਕਦੀ ਹੈ ਠੀਕ ਐ ਨੰਬਰ 3 ਹੈ ਕਿ ਇਹੋ ਜੇ ਐਥਲੀਟ ਜਿਹੜੇ ਹੈ ਪਿਛਲੇ 올림픽 ਤੁਹਾਨੂੰ ਪਤਾ ਹੈ ਕਿ ਸਾਡੀ ਆਪਣੀ ਇੱਕ ਐਥਲੀਟ 500 ਗ੍ਰਾਮ ਦੇ ਕਾਰਨ ਵਜ਼ਨ ਵੱਧ ਗਿਆ ਸੀ ਤੇ ਉਹ ਡਿਸਕਵালিਫਾਈ ਹੋ ਗਈ। ਸੋ ਇਹ ਆਪਣਾ ਵਜ਼ਨ ਕੰਟਰੋਲ ਕਰਨ ਲਈ ਪਾਣੀ ਬਹੁਤ ਘੱਟ ਪੀਂਦੇ ਆ ਡੀਹਾਈਡਰੇਟ ਹੋ ਜਾਂਦੇ ਆ। ਇਹਦੇ ਕਾਰਨ ਸਾਡਾ ਬਲੱਡ ਜਿਹੜਾ ਹੈ ਉਹ ਥਿੱਕ ਗਾਣਾ ਹੋ ਜਾਂਦਾ ਹੈ। ਇਹਨਾਂ ਗਾਣਾ ਬਲੱਡ ਜਿਹੜਾ ਹੈ ਉਹ ਹਾਰਟ ਅਟੈਕ ਦਾ ਬਹੁਤ ਜ਼ਰੂਰੀ ਰਿਸਕ ਫੈਕਟਰ ਹੈ। ਸੋ ਇਹ ਤਿੰਨ ਚਾਰ ਕਾਰਨਾਂ ਦੇ ਰੀਜ਼ਨ ਦੇ ਕਾਰਨ ਹਾਰਟ ਅਟੈਕ ਮੇਲ ਐਸਪੈਸ਼ਲੀ ਮੇਲ ਚ ਹੁੰਦਾ ਹੈ। ਮੇਲ ਬੋਡੀ ਬਿਲਡ ਚ ਇਹ ਤਾਂ ਇਨਫੀਡੈਂਸ ਜ਼ਿਆਦਾ ਹੈ ਐਂਡ ਥਿਸ ਇਜ਼ ਵਨ ਪੋਸਿਬਿਲਟੀ ਨਾ ਹਿ ਵੀ ਡੋਨਟ ਨੋ ਐਗਜ਼ੈਕਟ ਪੋਸਿਬਿਲਟੀ ਕੀ ਸੀਗੀ ਬਟ ਇਹ ਇੱਕ ਪੋਸਿਬਿਲਟੀ ਹੈਗੀ ਕਿਉਂਕਿ ਡਾਕਟਰ ਸਾਹਿਬ ਉਹਨਾਂ ਦੇ ਜਿਹੜੇ ਪਰਿਵਾਰਿਕ ਮੈਂਬਰ ਸੀ ਜਾਂ ਜਿਹੜੇ ਉਹਨਾਂ ਦੇ ਕੋਈ ਸਾਥੀ ਸੀ ਉਸ ਵੇਲੇ ਉਹਨਾਂ ਦੇ ਨਾਲ ਗਏ ਸੀ ਹਸਪੀਟਲ ਦੇ ਵਿੱਚ ਉਹਨਾਂ ਨੇ ਕਿਹਾ ਕਿ ਬੜੀ ਮਾਈਨਰ ਸਰਜਰੀ ਸੀ ਬੋਡੇ ਮੋਡੇ ਦਾ ਮਸਲ ਇੰਜਰੀ ਹੋਈ ਸੀ ਔਰ ਬੜੀ ਮਾਈਨਰ ਸਰਜਰੀ ਸੀ ਉਹਨਾਂ ਨੇ ਸ਼ਾਮ ਨੂੰ ਵਾਪਸ ਵੀ ਆ ਜਾਣਾ ਸੀ ਕਰਵਾ ਕੇ ਪਰ ਆਪਰੇਸ਼ਨ ਥੀਏਟਰ ਚ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਮੌਤ ਹੋ ਗਈ ਦੋ ਹਾਰਟ ਅਟੈਕ ਉਹਨਾਂ ਨੂੰ ਆਏ ਔਰ ਇਹ ਵੀ ਕਿਹਾ ਗਿਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਿ ਉਹਨਾਂ ਦੀ ਬੋਡੀ ਨੀਲੀ ਪੈ ਗਈ ਸੀ ਹੁਣ ਉਹ ਨੀਲੀ ਕਿਉਂ ਪੈ ਗਈ ਜਾਂ ਪਰਿਵਾਰਕ ਮੈਂਬਰ ਜਿਹੜੀ ਗੱਲ ਕਹਿ ਰਹੇ ਨੇ ਕਿਉਂ ਇਹ ਚੀਜ਼ ਹੋਈ ਕਿ ਕੋਈ ਕੋਈ ਐਨਸਥੀਸੀਆ ਨਾਲ ਰਿਲੇਟਿਡ ਕੋਈ ਪ੍ਰੋਬਲਮ ਹੋ ਸਕਦੀ ਦੇਖੋ ਐਨਸਥੀਸੀਆ ਤੇ ਰਿਸਕ ਫੈਕਟਰ ਤੇ ਹੈ ਹੀ ਹੂੰ ਇਹ ਕਿਸੇ ਵੀ ਮਰੀਜ਼ ਹੋ ਸਕਦਾ ਹੈ ਪਲੱਸ ਬੋਡੀ ਬਿਲਡਰ ਕਿਉਂਕਿ ਰਿਸਕ ਫੈਕਟਰ ਵਿੱਚ ਜੋ ਗਿਨਾਏ ਤੁਹਾਨੂੰ ਉਹਦੇ ਕਾਰਨ ਰਿਸਕ ਫੈਕਟਰ ਥੋੜਾ ਜਿਆਦਾ ਹੋ ਜਾਂਦਾ ਹੈ ਐਗਜੈਕਟ ਕਾਰਨ ਕੀ ਹੈ ਇਹ ਤੇ ਸਾਨੂੰ ਪੋਸਟਮਾਰਟਮ ਦੇ ਬਾਅਦ ਸ਼ਾਇਦ ਪਤਾ ਚਲੇ ਸੋ ਇਹਦੇ ਚ ਅਸੀਂ ਮੈਂ ਕੁਝ ਕਹਿਣਾ ਨਹੀਂ ਚਾਹਾਂਗਾ ਕਿਉਂਕਿ ਡਾਕਟਰ ਤੇ ਸਾਰੇ ਦੇਖੋ ਜਿਸ ਹਸਪੀਟਲ ਵਿਗਾਏ ਆ ਅੱچھے ਡਾਕਟਰ ਨੇ ਸਾਰੇ ਆਪਣੇ ਖਿਆਲ ਰੱਖਦੇ ਆ ਪਰ ਜਿਹੜਾ ਜਦ ਰਿਐਕਸ਼ਨ ਹੋ ਜਾਂਦਾ ਹੈ ਤੇ ਉਹਦਾ ਕੋਈ ਕੁਝ ਇਮੀਡੀਏਟਲੀ ਕਰ ਨਹੀਂ ਸਕਦਾ ਕੁਝ ਹੂੰ अच्छा डॉक्टर साहब कल मैं डॉक्टर बाली ਜੁੜੇ ਹੋਏ ਸੀ ਐਚ ਕੇ ਬਾਲੀ ਉਹਨਾਂ ਨਾਲ ਮੈਂ ਗੱਲ ਕਰ ਰਿਹਾ ਸੀ ਉਹਨਾਂ ਨੇ ਇੱਕ ਗੱਲ ਕਹੀ ਕਹਿੰਦੇ ਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਜੇ ਤੁਸੀਂ ਦੇਖਣ ਦੇ ਵਿੱਚ ਬੜੇ ਰਿਸ਼ਟ ਪੁਸ਼ਟ ਹੋ ਹਟੇ ਕਟੇ ਹੋ ਐ ਬੜਾ ਜਵਾਨ ਬੰਦਾ ਨਜ਼ਰ ਆਉਂਦਾ ਤਾਂ ਤੁਹਾਡਾ ਹਾਰਟ ਵੀ ਉਹਨਾਂ ਹੀ ਰਿਸ਼ਟ ਪੁਸ਼ਟ ਹੋਵੇ ਰਾਈਟ ਬਿਲਕੁਲ ਠੀਕ ਇਹਨੂੰ ਕਹਿੰਦੇ ਕਾਰਡੀਓ ਮਾਇਓਪੈਥੀ ਜਿਹੜੀ ਹੈ ਕਿ ਹਾਰਟ ਦਾ ਜੇ ਮਸਲ ਜਿਹੜਾ ਹੈ ਬਹੁਤ ਜ਼ਿਆਦਾ ਸਟਰੋਂਗ ਹੋ ਜਾਏ ਓਵਰ ਸਟਰੋਂਗ ਹੋ ਜਾਏ ਤੇ ਉਹ ਫਿਰ ਹਾਰਟ ਅਟੈਕ ਨੂੰ ਉਹਦਾ ਰਿਸਕ ਵੱਧ ਜਾਂਦਾ ਹੈ ਤੋ ਬਿਲਕੁਲ ਠੀਕ ਕਿਹਾ ਤੁਸੀਂ ਹਮ ਅੱਛਾ ਡਾਕਟਰ ਸਾਹਿਬ ਫਿਰ ਤੁਸੀਂ ਜਿਹੜਾ ਜਿਮ ਵਾਲਿਆਂ ਦਾ ਜ਼ਿਕਰ ਕੀਤਾ ਇਸ ਵੇਲੇ ਬਹੁਤ ਸਾਰੇ ਐਸੇ ਸਾਡੇ ਦਰਸ਼ਕ ਨੇ ਜਿਹੜੇ ਤੁਹਾਨੂੰ ਸੁਣ ਰਹੇ ਨੇ ਕਿ ਜਿਹੜੇ ਜਿਮ ਦੇ ਵਿੱਚ ਐਕਸਰਸਾਈਜ਼ ਕਰਦੇ ਨੇ ਈਵਨ ਉਹਨਾਂ ਦੇ ਪਰਿਵਾਰ ਵੀ ਸੁਣ ਰਹੇ ਹੋਣਗੇ ਤਾਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਕਿ ਤੁਸੀਂ ਜੇ ਜਿਮ ਜਾਣਾ ਹੈ ਠੀਕ ਹੈ ਅੱਜ ਕੱਲ ਐਕਸਰਸਾਈਜ਼ ਤੁਹਾਡਾ ਇੱਕ ਜ਼ਿੰਦਗੀ ਦਾ ਹਿੱਸਾ ਬਣ ਗਈ ਹੈ ਥੋੜੀ ਬਹੁਤ ਐਕਸਰਸਾਈਜ਼ ਹਰ ਕੋਈ ਕਰਦਾ ਹੈ ਕੋਸ਼ਿਸ਼ ਕਰਦਾ ਹੈ ਕੋਈ ਵਾਕ ਕਰਦਾ ਹੈ ਕੋਈ ਜਿਮ ਜਾਂਦਾ ਹੈ ਕੋਈ ਘਰੇ ਸਾਈਕਲਿੰਗ ਕਰ ਲੈਂਦਾ ਹੈ ਕੋਈ ਟੈਡਮਿਲ ਕਰ ਲੈਂਦਾ ਹੈ ਹਰ ਜਿੰਨਾਂ ਕੋ ਕਿਸੇ ਵੀ ਬੰਦੇ ਨੂੰ ਜ਼ਰੂਰਤ ਹੁੰਦੀ ਹੈ ਜਾਂ ਜਿੰਨਾਂ ਕੋਈ ਸਮਾਂ ਕੱਢ ਪਾਉਂਦਾ ਉਸ ਹਿਸਾਬ ਨਾਲ ਕਰ ਪੈਂਦਾ ਤੁਹੋਂ ਕਿਹੜੀਆਂ ਗੱਲਾਂ ਦਾ ਧਿਆਨ ਤੁਹਾਡੇ ਹਿਸਾਬ ਨਾਲ ਰੱਖਣਾ ਚਾਹੀਦਾ ਹੈ ਖਾਸ ਤੌਰ ਤੇ ਕਿਉਂਕਿ ਜਿਵੇਂ ਅਲੱਗ-ਅਲੱਗ ਐਕਸਰਸਾਈਜ਼ ਜਿਹੜੇ ਜਿਮ 'ਚ ਜਾਂਦੇ ਆ ਉਹ ਜਾਣਦੇ ਹੋਣਗੇ ਕਿ ਅਲੱਗ-ਅਲੱਗ ਜਿਵੇਂ ਇੱਕ ਦਿਨ ਕੋਈ ਤੁਹਾਡੀ ਚੈਸਟ ਦੀ ਐਕਸਰਸਾਈਜ਼ ਹੋ ਗਈ ਫਿਰ ਅਗਲੇ ਦਿਨ ਤੁਸੀਂ ਬੈਕ ਦੀ ਐਕਸਰਸਾਈਜ਼ ਕਰ ਲਈ ਫਿਰ ਤੁਸੀਂ ਸ਼ੋਲਡਰ ਕਰ ਲੇ ਫਿਰ ਤੁਸੀਂ ਲੈਗਸ ਕਰ ਲਿਆ ਫਿਰ ਤੁਸੀਂ ਬਾਈਸੈਪ ਕਰ ਲੇ ਔਰ ਇੱਕ ਦਿਨ ਕਾਰਡੀਓ ਦੇ ਲਈ ਵੀ ਰੱਖਿਆ ਹੁੰਦਾ ਜੋ ਜੋ ਜਿਮ ਦਾ ਰੁਟੀਨ ਹੁੰਦਾ ਮੋٹے ਤੌਰ ਤੇ ਅਸੀਂ ਜਾਣਦੇ ਆ ਸੋ ਉਹਨੂੰ ਫਿਰ ਕਿਵੇਂ ਤੁਸੀਂ ਜਿਹੜਾ ਹੈ ਅੱਗੇ ਵਧਾ ਸਕਦੇ ਹੋ ਇਹ ਬਹੁਤ ਇੰਪੋਰਟੈਂਟ ਗੱਲ ਤੁਸੀਂ ਛਿੜੀ ਹੈ ਐਂਡ ਸਭ ਤੋਂ ਜ਼ਰੂਰੀ ਹੈ ਕਿ ਜਿਮ ਜੁਆਇਨ ਕਰਨ ਤੋਂ ਪਹਿਲੇ ਇੱਕ ਮੈਡੀਕਲ ਚੈੱਕਅਪ ਜ਼ਰੂਰ ਕਰਾਓ ਠੀਕ ਹੈ ਜਿਹੜੇ ਵੀ ਜਿੰਮ ਜਾਓ ਉੱਥੇ ਇੱਕ ਕੋਚ ਤੁਹਾਨੂੰ ਇੰਡੀਵਿਜੂਅਲ ਕੋਰਸ ਐਟਲੀਸ ਸ਼ੁਰੂਛੇ ਤੇ ਹੋਣਾ ਚਾਹੀਦਾ ਹੈ ਠੀਕ ਹੈ ਐਂਡ ਕੋਚ ਜਿਹੜਾ ਉਹ ਵੈਲ ਕੁਆਲੀਫਾਈਡ ਕੋਚ ਹੋਵੇ ਉਹ ਬੋਰਡ ਸਰਟੀਫਾਈਡ ਕੋਚ ਹੋਵੇ ਹਮ ਐਂਡ ਇੱਕ ਸਾਡੀ ਫੈਡਰੇਸ਼ਨ ਹੈ ਇੰਟਰਨੈਸ਼ਨਲ ਫੈਡਰੇਸ਼ਨ ਆਫ ਬਾਡੀ ਬਿਲਡਰਸ ਉਹਨੇ ਇੱਕ ਗਾਈਡਲਾਈਨ ਦਿੱਤੀ ਹੋਈ ਹੈ ਕਿ ਨੰਬਰ 1 ਹੈ ਕਿ ਤੁਹਾਡਾ ਮੈਡੀਕਲ ਚੈੱਕਅਪ ਚਾਹੀਦਾ ਹੈ ਨੰਬਰ 2 ਹੈ ਕਿ ਇੰਟੈਂਸ ਐਕਸਰਸਾਈਜ਼ ਮਤਲਬ ਬਹੁਤ ਸਿਵियर ਐਕਸਰਸਾਈਜ਼ ਇਕਦਮ ਨਾ ਕੀਤੀ ਜਾਏ ਇੱਕ ਵਾਰਮ-ਅਪ ਪੀਰੀਅਡ ਹੋਣਾ ਚਾਹੀਦਾ ਹੈ ਇੱਕ ਕੂਲ-ਡਾਊਨ ਪੀਰੀਅਡ ਹੋਣਾ ਚਾਹੀਦਾ ਹੈ ਇਸ ਲਈ ਇੱਕ ਪੜ੍ਹੇ ਲਿਖੇ ਕੁਆਲੀਫਾਈਡ ਕੋਚ ਦੀ ਬਹੁਤ ਜ਼ਰੂਰੀ ਹੈ ਹੋਣਾ ਅਤੇ ਤੀਜਾ ਹੈ ਕਿ ਜੇ ਥੋੜਾ ਵੀ ਕੋਈ ਸਿੰਪਟਮ ਹੋਏ ਤੇ ਜਿਮ ਵਿੱਚ ਗੁੜ ਰਿਵਾਈਵ ਕਰਨ ਦਾ ਜਿਸ ਤਰ੍ਹਾਂ ਸ਼ੌਕ ਦੇਂਦਾ ਜਾਂ ਜਿਹੜਾ ਜਿਮ ਦਾ ਕੋਚ ਹੈ ਉਹਨੂੰ ਸੀਪੀਆਰ ਦੀ ਟ੍ਰੇਨਿੰਗ ਹੋਣੀ ਚਾਹੀਦੀ ਹੈ ਇਹ ਤਾਂ ਇਨ ਫੈਕਟ ਪੂਰੇ ਦੇਸ਼ ਵਿੱਚ ਸਾਰਿਆਂ ਨੂੰ ਹੋਣੀ ਚਾਹੀਦੀ ਹੈ ਪਰ ਜਿਮ ਵਿੱਚ ਹੋਰ ਵੀ ਇਹਦਾ ਇੰਪੋਰਟੈਂਸ ਹੋ ਜਾਂਦਾ ਹੈ ਐਂ ਇਹ ਸਾਰੀ ਗਾਈਡਲਾਈਨ ਇਹ ਨਹੀਂ ਕਿ ਮੈਂ ਕਹ ਰਿਹਾ ਇਹ ਲਿਖੀ ਹੋਈ ਗਾਈਡਲਾਈਨਸ ਹੈ ਇੰਟਰਨੈਸ਼ਨਲ ਫੈਡਰੇਸ਼ਨ ਜਿਹਦੇ ਚ ਇੰਡੀਆ ਵੀ ਆਉਂਦਾ ਹੈ ਆਬਵੀਅਸਲੀ ਉਹਦੇ ਚ ਵੀ ਇਹ ਗਾਈਡਲਾਈਨ ਹੈਗੀ ਹੈ ਇਹਨੇ ਬਹੁਤ ਜ਼ਰੂਰੀ ਹੈ ਕਿ ਜਿੰਮ ਜਾਣ ਤੋਂ ਪਹਿਲੇ ਇਹ ਸਾਰਾ ਫਾਲੋ ਕੀਤਾ ਜਾਏ ਔਰ ਦੂਸਰਾ ਡਾਕਟਰ ਸਾਹਿਬ ਜਿਹੜਾ ਜਿਵੇਂ ਖਾਣ ਪਾਣ ਦੇ ਵਿੱਚ ਪ੍ਰੋਟੀਨ ਹੋ ਗਿਆ ਕੁਝ ਹੋਰ ਐਸੇ ਜਿਹੜੇ ਪ੍ਰੋਡਕਟ ਹੋਗੇ ਜਿਹੜੇ ਲਏ ਜਾਂਦੇ ਐ ਇੱਥੋਂ ਤੱਕ ਕਿ ਕਈ ਤੇ ਇੰਜੈਕਸ਼ਨਸ ਵਗੈਰਾ ਵੀ ਲੈਂਦੇ ਆ ਬਾਡੀ ਨੂੰ ਪੰਪ ਕਰਨ ਦੇ ਲਈ ਆ ਫਲਾਵਟ ਮਸਲ ਹੋਰ ਜ਼ਿਆਦਾ ਕਿ ਉਹ ਉਹਨਾਂ ਨੂੰ ਉਹਦੇ ਵਿੱਚ ਕੱਟਸ ਦਿਖਣ ਉਸਦੇ ਲਈ ਇੰਜੈਕਸ਼ਨ ਤੱਕ ਲਏ ਜਾਂਦੇ ਐ ਸੋ ਕੀ ਇਹ ਚੀਜ਼ਾਂ ਮਤਲਬ ਡਾਇਰੈਕਟਲੀ ਹਾਰਮਫੁਲ ਨੇ ਬਾਡੀ ਇਹ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ ਇਹ ਤੇ ਦੇਖੋ 100% ਹਾਰਮਫੁਲ ਐ ਅਣ ਇਹ ਜੋ ਵੀ ਡਾਕਟਰ ਕੋਲ ਜਾਓਗੇ ਉਹ ਤੇ ਟੋਟਲੀ ਮਨਾ ਕਰ ਦੇਗਾ ਤੇ ਕੁਝ ਜਿਮ ਹੈਗੇ ਜਿੱਥੇ ਇਹ ਨਹੀਂ دیے ਜਾਂਦੇ ਉਹ ਕਹਿੰਦੇ ਜੀ ਤੁਸੀਂ ਨਾਰਮਲ ਡਾਈਟ ਖਾਓ ਹਾਂ ਇਹ ਪ੍ਰੋਟੀਨ ਇਨਕਰੀਸ ਕਰ ਲੋ ਡਾਈਟ ਦੇ ਵਿੱਚ ਨਾਟ ਕਿ ਪ੍ਰੋਟੀਨ ਪਾਊਡਰ ਖਾਓ ਤੇ ਐਨਾਬੋਲਿਕ ਸਟੈਰਾਇਡ ਲੋ ਸੋ ਇਹ ਤੇ ਸਾਰਿਆਂ ਨੂੰ ਪਤਾ ਵੀ ਹੈ ਐਸਪੈਸ਼ਲੀ ਕੋਚ ਜਿਹੜਾ ਹੁੰਦਾ ਹੈ ਉਹਨੂੰ ਪਤਾ ਹੁੰਦਾ ਹੈ ਕਿ ਇਹ ਮੇਰੇ ਬੱਚੇ ਨੂੰ ਨਹੀਂ ਦੇਣੀ ਚਾਹੀਦੀ ਪਰ ਫਿਰ ਵੀ অর ਵਟ ਏਵਰ ਰੀਜ਼ਨ ਕਿ ਅਸੀਂ ਪਹਿਲੇ ਆਣਾ ਚਾਹੁੰਦੇ ਆ ਜਾਂ weight control ਕਰਨਾ ਚਾਹੁੰਦੇ ਆ ਉਹ ਖੁਦ ਹੀ ਦੇ ਦਿੰਦੇ ਆ ਸੋ ਇਹਦਾ ਤੇ ਜਿੰਨੇ ਵੀ ਮੈਂ ਸ਼ਬਦ ਕੜੀ ਨਿੰਦਾ ਕਰਾਂ ਉਹ ਘੱਟ ਹੋਏਗਾ ਇਹ ਐਬਸੋਲੂਟਲੀ ਐਬਸੋਲੂਟਲੀ ਨੋ अच्छा डॉक्टर साहब एते एक पार्ट हो गया कि जेडे जिम ਜਾਂਦੇ ਆ ਜਿਹੜੇ ਐਕਸਰਸਾਈਜ਼ ਕਰਦੇ ਆ ਬੋਡੀ ਬਿਲਡਰ ਹੈ ਵੈਸੇ ਵੀ ਅਮੂਮਨ ਪਿਛਲੇ ਟਾਈਮ ਦੇ ਵਿੱਚ ਬਹੁਤ ਦੇਖਿਆ ਕਿ ਜਿਹੜੇ ਯੰਗਸਟਰਸ ਨੇ ਜਵਾਨ ਇੱਕ ਦਿਨ ਤੁਸੀਂ ਵੀਡੀਓ ਦੇਖਿਆ ਹੋਣਾ ਇੱਕ ਲੜਕਾ ক্রিকেট ਖੇਡ ਰਿਹਾ ਸੀ ਸ਼ਾਟ ਖੇលਿਆ ਔਰ ਸ਼ਾਟ ਖੇਲਦੇ ਹੀ ਬੈਠ ਗਿਆ ਔਰ ਉੱਥੇ ਹੀ ਗਿਰ ਗਿਆ ਬਹੁਤ ਸਾਰੇ ਐਸੇ ਪਲੇਅਰਸ ਉਹਨਾਂ ਦੀਆਂ ਤਸਵੀਰਾਂ ਆਈਆਂ ਕੋਈ ਤੁਰਿਆ ਜਾਂਦਾ ਕੋਈ ਸ਼ਖਸ ਆਪਣੀ ਸ਼ਾਪ ਤੇ ਬੈਠਾ ਇਹ ਕੁਰਸੀ ਤੇ ਬੈਠਾ ਔਰ ਬੈਠਾ ਬੈਠਾ ਇਕਦਮ ਗਿਰ ਗਿਆ ਯੰਗ ਏਜ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਸਟੂਡੈਂਟਸ ਬਾਹਰ ਗਏ ਨੇ ਬੜੀਆਂ ਖਬਰਾਂ ਆਉਂਦੀਆਂ ਬਾਹਰ ਪੜਨ ਗਏ ਸੀ ਉੱਥੇ ਅਚਾਨਕ ਹਾਰਟ ਅਟੈਕ ਹੋ ਗਿਆ ਇਹਦੀਆਂ ਕੀ ਵਜ੍ਹਾ ਨੇ ਹਾਂਜੀ ਇਹ ਸਿਰਫ ਬਾਹਰ ਨਹੀਂ ਹੈ ਇਹ ਸਾਡੇ ਇੰਡੀਆ 'ਚ ਵੀ ਹੈ ਐਂਡ ਪਿਛਲੇ ਹਫਤੇ ਹੀ ਮੈਂ ਇੱਕ 32 ਸਾਲ ਦੇ ਪੇਸ਼ੈਂਟ ਦਾ ਆਪਰੇਸ਼ਨ ਕਰਨਾ ਪਿਆ ਇੰਨੀ ਜ਼ਿਆਦਾ ਬਿਮਾਰੀ ਉਹਨੂੰ ਹੋ ਗਈ ਸੀ ਜੀ ਤੇ ਜੇ ਤੁਸੀਂ ਪੁੱਛੋਗੇ ਕਿ ਇੱਕ ਕਾਰਨ ਕੀ ਹੈਗਾ ਇਹ ਹੈ ਤਣਾਅ ਜੀ ਸਟ੍ਰੈਸ ਜਾਂ ਤਣਾਅ ਐਂਡ ਇਨ ਫੈਕਟ ਮੈਨੂੰ ਬਹੁਤ ਦੁੱਖ ਹੁੰਦਾ ਕਹਿੰਦੇ ਹੋਏ ਕਿ ਮੇਰੇ ਆਪਣੇ profession ਡਾਕਟਰਸ ਵਿੱਚ ਵੀ ਹਾਰਟ ਡਿਜ਼ੀਜ਼ ਵੱਧ ਗਈ ਹੈ ਪਿਛਲੇ 6 ਮਹੀਨਿਆਂ ਚ ਅਸੀਂ 4 ਡਾਕਟਰ ਲੂਜ਼ ਕੀਤੇ ਹਨ ਉਹਨਾਂ ਚੋਂ ਇੱਕ ਕਾਰਡੀਅਕ ਸਰਜਨ ਵੀ ਸੀਗਾ ਜਿਹਨਾਂ ਨੂੰ ਅਨਫੋਰਚਨਟਲੀ 35 ਆਰ ਦੀ ਏਜ ਵਿੱਚ ਹਾਰਟ ਅਟੈਕ ਹੋ ਗਿਆ ਸੋ ਨੰਬਰ 1 ਸਟ्रेस ਹੈ ਨੰਬਰ 2 ਹੈ ਸਾਡਾ ਖਾਣ ਪਾਣ ਦਾ ਘਿਓ ਮੱਖਣ ਮਲਾਈ ਖਾਓ ਜ਼ਰੂਰ ਪਰ ਉਹਨੂੰ ਇੰਨਾ ਨਾ ਖਾਓ ਕਿ ਤੁਹਾਡੇ ਚਰਬੀ ਬਣ ਕੇ ਤੁਹਾਡੇ ਹਾਰਟ ਦੇ ਅੰਦਰ ਬੈਠ ਜਾਵੇ ਠੀਕ ਹੈ ਸੋ ਇਹ ਐਂਡ ਤੀਜਾ ਹੈ ਜਿਹੜੇ ਡਰੱਗਸ ਲੈਂਦੇ ਆ ਚਾਹੇ ਉਹ ਐਨਾਬੋਲਿਕ ਸਟਰੋਇਡ ਹੋਣ ਚਾਹੇ ਉਹ ਨਸ਼ੇ ਵਾਲੇ ਡਰੱਗਸ ਹੋਣ ਹਮਮ ਪਲੱਸ ਐਲਕੋਹਲ ਜਾਂ ਡਰਿੰਕ ਇਹ ਬਿਲਕੁਲ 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 ਅਵੋਇਡ ਕਰਨੀ ਚਾਹੀਦੀ ਹੈ ਹਮਮ ਅੱਛਾ ਇਹ ਚਾਰ ਚੀਜ਼ਾਂ ਦੀ ਜੀ ਡਾਕਟਰ ਸਾਹਿਬ ਆਪ ਖਾਣ ਪਾਣ ਦਾ ਆਪਾਂ ਜ਼ਿਕਰ ਕਰਦੇ ਆ ਕਿ ਖਾਣ ਪਾਣ ਜਿਹੜਾ ਹੈ ਉਹ ਬਿਲਕੁਲ ਬਦਲ ਚੁੱਕਿਆ ਹੈ ਅਸੀਂ ਅੱਜਕੱਲ੍ਹ ਆਨਲਾਈਨ ਬੈਠੇ ਬੈਠੇ ਆਰਡਰ ਕਰਤਾ ਕੁਝ ਵੀ ਮੰਗਵਾ ਲਿਆ ਐਸੀਆਂ ਸਰਵਿਸਿਜ਼ ਚੱਲ ਪਈਆਂ ਨੇ ਕਿ ਚੀਜ਼ਾਂ ਈਜ਼ੀ ਹੋ ਗਈਆਂ ਔਰ 15 ਮਿੰਟ ਚ 20 ਮਿੰਟ ਚ ਤੁਹਾਡੇ ਦਰਵਾਜ਼ੇ ਤੇ ਚੀਜ਼ ਪਹੁੰਚ ਜਾਣੀ ਹੈ ਉਸ ਸਬੰਦੇ ਚੱਲਦੇ ਜੰਕ ਫੂਡ ਦਾ ਚਲਣ ਬੇहद ਵੱਧ ਗਿਆ ਕਿਉਂਕਿ ਵੈਸੇ ਤਾਂ ਬੰਦਾ ਕਈ ਵਾਰੀ ਕਹਿੰਦੇ ਆ ਵੀ ਜੇ ਜਾ ਕੇ ਖਾਣਾ ਹੈ ਤਾਂ ਆਪਾਂ ਪੰਜਾਬੀ ਚ ਕਹਿੰਦੇ ਆ ਵੀ ਕੇਸਲ ਵੱਟ ਜਾਨੇ ਕਿ ਯਾਰ ਛੱਡ ਪਰੇ ਕੌਣ ਜਾਏਗਾ ਪਰ ਅੱਜਕੱਲ੍ਹ ਤਾਂ ਜਦੋਂ ਤੁਹਾਡੇ ਦਰਵਾਜ਼ੇ ਤੇ 15 ਮਿੰਟਾਂ ਦੇ ਵਿੱਚ ਪਹੁੰਚ ਜਾਣੀ ਹੈ ਤੇ ਫਿਰ ਤੇ ਇਹਨਾਂ ਚੀਜ਼ਾਂ ਦਾ ਦੀ ਦਾ ਜਿਹੜਾ ਚੱਲਣ ਹੈ ਉਹ ਦਿਨੋਂ ਦਿਨ ਹੋਰ ਇਸੇ ਤਰੀਕੇ ਨਾਲ ਵੱਧਦਾ ਜਾਣਾ ਹੈ ਔਰ ਜਦੋਂ ਐਸੀਆਂ ਘਟਨਾਵਾਂ ਹੁੰਦੀਆਂ ਨੇ ਕੋਈ ਇਸ ਤਰੀਕੇ ਨਾਲ ਛੱਡ ਕੇ ਚਲਾ ਜਾਂਦਾ ਹੈ ਯੰਗ ਉਮਰ ਦੇ ਵਿੱਚ ਫਿਰ ਅਸੀਂ ਘੱਟੋ ਘੱਟ ਸੋਚਣ ਨੂੰ ਮਜਬੂਰ ਤੇ ਜ਼ਰੂਰ ਹੋਣੇ ਚਾਹੀਦੇ ਆ ਬਿਲਕੁਲ ਜੀ ਇਹ ਤੇ ਮੈਂ ਆਪਣੇ ਜੋ ਵੀ ਪੇਸ਼ੈਂਟ ਆਉਂਦੇ ਆ ਉਹਨਾਂ ਨੂੰ ਇਹ ਸਮਝਾਉਣਾ ਹੈ ਇਵਨ ਲੈਕਚਰ ਦੇਣਾ ਜਦ ਜੀ ਕਿ ਅਸੀਂ ਜੇ ਨਹੀਂ ਖਿਆਲ ਕੀਤਾ ਹੂੰ ਤੇ ਫਿਰ ਪੂਰੀ ਸਾਡੀ ਹਿਸਟਰੀ ਜਿਹੜੀ ਹਿਊਮਨ ਕਾਈਂਡ ਦੀ ਲੱਖਾਂ ਸਾਲ ਦੀ ਹਿਸਟਰੀ ਹੈ ਉਹਦੇ ਚ ਪਹਿਲੀ ਵਾਰੀ ਹੋਏਗਾ ਕਿ ਸਾਡੀ ਦੂਜੀ ਪੀੜ੍ਹੀ ਸਾਡੇ ਬੱਚੇ ਇਹਨਾਂ ਦੀ ਉਮਰ ਸਾਡੇ ਤੋਂ ਘੱਟ ਹੋਏਗੀ ਐਨ ਇਹ ਕਿੰਨੀ ਗੰਦੀ ਗੱਲ ਹੈ ਜਿਹੜੀ ਕਿ ਸੱਚੀ ਹੋ ਰਹੀ ਹੈ ਐਨ ਬਹੁਤ ਤੁਸੀਂ ਪ੍ਰੋਪਰ ਪੋਸ਼ਨ ਦੇ ਰਹੇ ਹੋ ਕਿ ਜੇ ਹੁਣ ਅਸੀਂ ਨਹੀਂ ਸੁਧਰੇ ਤੇ ਸਾਡੇ ਬੱਚਿਆਂ ਦੀ ਲਾਈਫ ਸਾਡੇ ਤੋਂ ਘੱਟ ਹੋਏਗੀ ਸੋ ਸਭ ਤੋਂ ਜ਼ਰੂਰੀ ਚੀਜ਼ ਇਹ ਜਿਹੜਾ ਅੱਜਕੱਲ ਖਾਣ ਪਾਲਣ ਦਾ ਜੰਕ ਫੂਡ ਦਾ ਇਹ ਜਿਹੜਾ ਫੈਸ਼ਨ ਬਣ ਗਿਆ ਹੈ ਅਨ ਇਹਦੇ ਵਿੱਚ ਬਹੁਤ ਸਾਨੂੰ ਅਟਲੀਸਟ ਆਪਣੇ ਕੁਲੀਗਸ ਨੂੰ ਆਪਣੇ ਬੱਚਿਆਂ ਨੂੰ ਇਸ ਤੋਂ ਬਚਾਉਣਾ ਚਾਹੀਦਾ ਕਿਉਂਕਿ ਪੁਰਾਣੇ ਪੁਰਾਣੇ ਸਮੇਂ ਦੇ ਵਿੱਚ ਡਾਕਟਰ ਸਾਹਿਬ ਕਿਹਾ ਜਾਂਦਾ ਸੀ ਵੀ ਬਜ਼ੁਰਗ ਜਿਹੜੇ ਐ ਹਾਲਾਂਕਿ ਤੁਸੀਂ ਦੁੱਧ ਮਲਾਈ ਘੋਦਾ ਜ਼ਿਕਰ ਕੀਤਾ ਰੱਜ ਕੇ ਖਾਂਦੇ ਵੀ ਸੀ ਕੰਮ ਕਰਦੇ ਸੀ ਖੇਤਾਂ ਦੇ ਵਿੱਚ ਹੱਥੀ ਕੰਮ ਕਰਦੇ ਸੀ ਉਹ ਜੇ ਉਦੋਂ ਆਜ਼ਾਰ ਸੰਦ ਨਹੀਂ ਹੁੰਦੇ ਸੀ ਜਾਂ ਕਿਤੇ ਹੋਰ ਤੁਸੀਂ ਕਿਸੇ ਫੈਕਟਰੀ 'ਚ ਕੰਮ ਕਰਦੇ ਹੋ ਕਿਸੇ ਹੋਰ ਜਗ੍ਹਾ ਨੌਕਰੀ ਕਰਦੇ ਹੋ ਉਹੇ ਜਿਹੀਆਂ ਚੀਜ਼ਾਂ ਨਹੀਂ ਸੀ ਹੱਥੀ ਕੰਮ ਜ਼ਿਆਦਾ ਕਰਨਾ ਪੈਂਦਾ ਸੀ ਅੱਜ ਕੱਲ ਹੱਥੀ ਕੰਮ ਕਟ ਗਿਆ ਤੇ ਪੀਜ਼ਾ 버ਗਰ ਚੱਲ ਪਿਆ ਉਹੀ ਬਾਹਰ ਬਾਹਰ ਵਾਲਾ ਚੱਲਣ ਜ਼ਿਆਦਾ ਆਪਣੇ ਵੀ ਅਡਾਪਟ ਕਿ ਹੁੰਦਾ ਜਾ ਰਿਹਾ ਬਿਲਕੁਲ ਸੱਚੀ ਗੱਲ ਹੈ ਵੈਰੀ ਟ੍ਰੂ ਐਂ ਇਹ ਸਾਡੇ ਹੱਥ 'ਚ ਹੈ ਇਹ ਅਸੀਂ ਕੰਟਰੋਲ ਕਰ ਸਕਦੇ ਹਾਂ ਐਂ ਕਰਨਾ ਚਾਹੀਦਾ ਹੈ ਤੇ ਕਰਨਾ ਪਵੇਗਾ ਇਹਦੇ ਬਗੈਰ ਕੋਈ ਚਾਰਾ ਨਹੀਂ ਹੈ ਬੋਲ। ਅੱਛਾ ਡਾਕਟਰ ਸਾਹਿਬ ਤੁਹਾਡੇ ਕੋਲੇ ਜਦੋਂ ਕੋਈ ਵੀ ਪੇਸ਼ੈਂਟ ਆਉਂਦਾ ਹੈ ਮੈਂ ਮੰਨ ਲਓ ਯੰਗ ਉਮਰ 30 ਸਾਲ 32 ਸਾਲ ਜਿਵੇਂ ਤੁਸੀਂ ਜ਼ਿਕਰ ਕੀਤਾ ਉਸ ਤੋਂ ਛੋਟਾ ਵੀ ਕੋਈ ਆਉਂਦਾ ਹੋਣਾ ਤਾਂ ਤੁਸੀਂ ਸਭ ਤੋਂ ਪਹਿਲਾਂ ਕਿ ਕਿ ਕੀ ਚੀਜ਼ ਤੇ ਧਿਆਨ ਦਿੰਦੇ ਹੋ ਕੀ ਕਰਦੇ ਹੋ ਖਾਣ ਪੀਣ ਪੁੱਛਦੇ ਹੋ ਕੀ ਪੁੱਛਦੇ ਹੋ ਕਿ ਕੀ ਉਹ ਕਾ ਕੀ ਕੰਮ ਕਰਦੇ ਨੇ ਸਟ्रेस ਲੈਵਲ ਹੈ ਕੀ ਇਹੀ ਚੀਜ਼ਾਂ ਤੇ ਫੋਕਸ ਕੀਤਾ ਜਾਂਦਾ ਹੈ। ਦੇਖੋ ਇਹ ਅਸੀਂ ਸਾਰੇ ਅੱਜਕੱਲ ਮਲਟੀ ਸਪੈਸ਼ਲਿਟੀ ਹਸਪੀਟਲ ਨੇ ਇਹ ਸਾਰੀ ਚੀਜ਼ਾਂ ਦੇਖਣਾ ਜ਼ਰੂਰੀ ਵੀ ਹੈ ਤੇ ਅਸੀਂ ਕਰਦੇ ਹਾਂ ਸੋ ਸਾਡਾ ਇੱਕ ਸਾਈਕੈਟਰੀ ਡਿਪਾਰਟਮੈਂਟ ਸਾਡਾ ਯੋਗਾ ਡਿਪਾਰਟਮੈਂਟ ਵੀ ਹੈ ਸਾਈਕੈਟਰੀ ਡਿਪਾਰਟਮੈਂਟ ਵੀ ਹੈ ਜੇ ਕੋਈ پیشنਟ ਨੂੰ ਬਿਮਾਰੀ ਵੱਧ ਜਾਏ ਤੇ ਉਹਦੇ ਇਲਾਜ ਜਿਹੜਾ ਆਪਰੇਸ਼ਨ ਹੈ ਉਹਦੇ ਨਾਲ ਨਾਲ ਇਹ ਸਾਰੀ ਚੀਜ਼ਾਂ ਵੀ ਉਹਨੂੰ ਵੀ ਤੇ ਉਹਦੇ ਫੈਮਿਲੀ ਮੈਂਬਰ ਨੂੰ ਇਹ ਬਹੁਤ ਜ਼ਰੂਰੀ ਹੈ ਕਿ ਫੈਮਿਲੀ ਮੈਂਬਰ ਨੂੰ ਵੀ ਟ੍ਰੇਨ ਕੀਤਾ ਜਾਏ ਕਿ ਭਈ ਇਹ ਆਪਾਂ ਗਲਤ ਕਰ ਰਹੇ ਸੀ ਸੋ ਲੈਟ ਅਸ ਇੰਪਰੂਵ ਦਿਸ ਇਹ ਅਗੇ ਨਹੀਂ ਨਾ ਕਰੀਏ ਇਹ ਸਾਰੀ ਚੀਜ਼ਾਂ ਪੜਾਇਆ ਕਹੇ ਆਪਰੇਸ਼ਨ ਦੇ ਬਾਅਦ ਫੇਰ ਭੇਜਿਆ ਜਾਂਦਾ ਹੈ ਪੇਸ਼ੀ ਤੇ ਸੋ ਬਹੁਤ ਸਾਰੇ ਦਰਸ਼ਕ ਐਸ ਵੇਲੇ ਡਾਕਟਰ ਸਾਹਿਬ ਤੁਹਾਨੂੰ ਸੁਣ ਰਹੇ ਨੇ ਦੇਖ ਰਹੇ ਨੇ ਆਖਿਰ ਤੇ ਕੀ ਕਹਿਣਾ ਚਾਹੋਗੇ ਕਿ ਕਿਹੜੀਆਂ ਚੀਜ਼ਾਂ ਨੇ ਜਿਹੜਾ ਜਿਹੜੀਆਂ ਸਾਡੇ ਹੱਥ 'ਚ ਨੇ ਘੱਟੋ ਘੱਟ ਅਸੀਂ ਕਰ ਸਕਦੇ ਆ ਬਾਕੀ ਤੇ ਕਹਿੰਦੇ ਚਲੋ ਪਰਮਾਤਮਾ ਦੇ ਹੱਥ ਹੁੰਦਾ ਜਿੰਨੀ ਜਿੰਨੀ ਲਿਖੀ ਹੈ ਉਨੀ ਹੀ ਬੰਦੇ ਨੇ ਪੂਰੀ ਕਰਨੀ ਹੈ ਪਰ ਫਿਰ ਵੀ ਬਹੁਤ احتیاط ਹੁੰਦੇ ਆ ਜਿਹੜੇ ਸਾਡੇ ਹੱਥ ਹੈ ਸੋ ਸਾਨੂੰ ਕੋਈ ਮੋٹے ਮੋਟੇ ਪੁਆਇੰਟ ਅਖੀਰ ਤੇ ਜਿਹੜੇ ਦਰਸ਼ਕਾਂ ਦੇ ਲਈ ਦੱਸਣੇ ਚਾਹੋ ਕਿ ਐਨਾ ਚੀਜ਼ਾਂ ਤੇ ਘੱਟੋ-ਘਾਟੇ ਸਾਡੇ ਹੱਥ ਹੈ ਔਰ ਸਾਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਦੇਖੋ ਇਹ ਬਹੁਤ ਬਹੁਤ ਸਿੰਪਲ ਚੀਜ਼ਾਂ ਨੇ ਅਸੀਂ ਨਹੀਂ ਕਹਿੰਦੇ ਕਿ ਵੀ ਤੁਸੀਂ ਹਸਪੀਟਲ ਆਓ ਤੇ ਦਵਾਈ ਖਾਓ ਮੈਂ ਦਵਾਈ ਤੇ ਬਿਲਕੁਲ ਘੱਟ ਤੋਂ ਘੱਟ ਹੀ ਦਿੰਦਾ ਹਾਂ ਠੀਕ ਹੈ ਤੋਂ ਜਿਹੜੇ ਸਮਰਾਈਜ਼ ਜੇ ਕਰਨਾ ਹੋਏ ਤੇ ਸਭ ਤੋਂ ਪਹਿਲੇ ਹੈ ਕਿ ਸਟ੍ਰੈਸ ਜਾਂ ਤਣਾਅ ਕੋਸ਼ਿਸ਼ ਕਰੋ ਕਿ ਘੱਟ ਤੋਂ ਘੱਟ ਹੋਏ ਹਮ ਨੰਬਰ 2 ਖਾਨ ਪੀਣ ਚ ਤਲੀ ਹੋਈ ਚੀਜ਼ਾਂ ਨਾ ਖਾਓ ਪੂਰੀਆਂ ਤੇ ਪਰੌਂਠੇ ਰੋਜ਼ ਖਾਣ ਦਾ ਕੋਈ ਮਤਲਬ ਹੀ ਨਹੀਂ ਹੈ ਤੇ ਪੂਰੀਆਂ ਤੇ ਬਿਲਕੁਲ ਘੱਟ ਤੋਂ ਘੱਟ ਹੀ ਖਾਣੀ ਚਾਹੀਦੀਆਂ ਤੀਜਾ ਜੇ ਤੁਹਾਨੂੰ ਬਲੱਡ ਪ੍ਰੈਸ਼ਰ ਹੈ ਜਾਂ ਸ਼ੂਗਰ ਹੈ ਡਾਇਬਟੀਜ਼ ਹੈ ਉਹਦਾ ਇਲਾਜ ਪ੍ਰੋਪਰ ਡਾਕਟਰ ਤੋਂ ਕਰਾਣਾ ਕਰੋ ਤੇ ਉਹਦਾ ਇਲਾਜ ਪ੍ਰੋਪਰਲੀ ਲਓ ਕਿਉਂਕਿ ਜੇ ਇਹ ਦੋਨੋਂ ਕੰਟਰੋਲ ਨਹੀਂ ਕੀਤੇ ਗਏ ਤੇ ਇਹਦੇ ਛੱਟ ਦੀਸ ਵੱਧ ਜਾਂਦੀ ਹੈ ਹਾਂ ਐਂ ਚੌਥਾ ਆਏਗਾ ਕਿ ਜੇ ਵਜ਼ਨ ਸਾਡਾ ਸਾਡੇ ਲਈ ਜਿਆਦਾ ਹੈ ਉਹਨੂੰ ਕੋਸ਼ਿਸ਼ ਨਾਲ ਘਟਾਈਏ ਤੇ ਐਕਸਰਸਾਈਜ਼ ਕਰੀਏ ਹੁਣ ਐਕਸਰਸਾਈਜ਼ ਮੈਂ ਨਹੀਂ ਕਹਿੰਦਾ ਕਿ ਤੁਸੀਂ ਰੋਜ਼ ਜਿਮ ਜਾ ਕੇ ਡਾਲੇ ਬਣਾਓ ਸਿਰਫ 20 ਮਿੰਟ ਰੋਜ਼ ਬ੍ਰਿਸਕ ਵਾਕ ਮਤਲਬ ਇੰਨੀ ਤੇਜ਼ ਚਲੋ ਕਿ ਗੱਲ ਕਰ ਸਕੋ ਪਰ ਥੋੜਾ ਜਿਹਾ ਸਾਹ ਖੁੱਲ ਜਾਏ ਜੇ ਗੱਲ ਜਿਆਦਾ ਗੱਲ ਕਰੋ ਇਸ ਤੋਂ ਜਿਆਦਾ ਤੇਜ਼ ਰੰਦੀ ਲੋਡ ਨਹੀਂ ਹੈ ਜੇ ਤੁਸੀਂ 20 ਮਿੰਟ ਆਪਣੇ ਲਈ ਰੋਜ਼ ਕੱਢੋਗੇ ਤੇ ਇਹ ਐਕਸਰਸਾਈਜ਼ ਸਿਰਫ ਇੰਨੀ ਐਕਸਰਸਾਈਜ਼ ਹੀ ਤੁਹਾਡੇ ਲਈ ਬਹੁਤ ਹੈਗੀ ਐਨੇ ਸਾਡਾ ਸਭ ਦਾ ਰਿਸਪੌਂਸਿਬਿਲਟੀ ਵੀ ਹੈ ਤੇ ਰਾਈਟ ਵੀ ਹੈ ਕਿ ਅਸੀਂ ਸਾਡਾ ਸਿਹਤ ਸਾਡੀ ਠੀਕ ਰਹੇ ਤੇ ਅਸੀਂ ਲੰਬੀ ਉਮਰ ਜਿੰਨੀ ਸਾਨੂੰ ਰੱਬ ਨੇ ਲਿਖੀ ਹੈ ਟੂ ਸਟੋਪ ਪ੍ਰੋਪਰ ਹੈਲਦੀ ਲਾਈਫ ਹੋਵੇ